ਆਹ ਦੇਖ ਸਕਦੇ ਹੋ, ਇੱਧਰ ਪਾਣੀ ਲੱਗਦਾ ਹੋਇਆ, ਪੈਪ ਦੇਖੋ ਟੈਂਟ ਵਾਲਾ ਚੱਕ ਲਿਆ ਮੰਮੀ।
ਸਾਰਾ ਸਮਾਨ ਅਸੀਂ ਪਾਵਾਂਗੇ pinniya 'ਚ।
ਸਮਾਨ ਅਸੀਂ ਪਾਵਾਂਗੇ pinniya 'ਚ।
ਇੱਧਰ ਵੀ ਆ।
ਜੇ ਚੱਕ ਕੇ ਵੀ ਦਿਖਾਓ ਕਹਿੰਦੇ ਅੰਜੇ, ਦੇਖੋ ਸਾਰੇ ਜਾਣੇ pinniya. ਸਤਿ ਸ਼੍ਰੀ ਅਕਾਲ, ਤੁਹਾਡਾ mahalvlog ਚ ਸਵਾਗਤ ਹੈ। ਹਾਂਜੀ, ਅੱਜ ਅਸੀਂ ਹੋ ਗਏ ਬਿਮਾਰ, ਇਸ ਲਈ ਹੋ ਗਈ ਸਾਡੀ ਛੁੱਟੀ। ਕਿਉਂ ਮੰਮੀ ਜੀ? ਅੱਜ ਜ਼ਿਆਦਾ ਬਿਮਾਰ ਹੋ ਗਏ ਅਸੀਂ, ਜ਼ਿਆਦਾ ਬੁਰਾ ਹਾਲ ਹੋ ਗਿਆ। ਇੱਧਰ ਕਹਿੰਦੇ ਸਾਗ ਨੂੰ ਪਾਣੀ ਲਾਉਂਦੇ ਹੋਏ ਮੰਮੀ ਜੀ।
ਹਾਂਜੀ।
ਬੋਲਿਆ ਬੜਾ ਔਖਾ ਜਾ ਰਿਹਾ ਆ, ਫਿਰ ਵੀ ਅਸੀਂ vlog ਬਣਾਉਣਾ ਆ, ਮੰਮੀ ਜੀ ਦਾ ਕਹਿਣਾ ਹੈ, ਕਿਉਂਕਿ ਅੱਜ ਬਣਨੀਆਂ pinniya.
pinniya.
ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ pinniya ਮੰਮੀ ਜੀ ਵੱਲੋਂ।
ਮੈਂ ਦੋ ਕੋਟੀਆਂ ਦੇਖਦੀਆਂ ਪਾਈਆਂ ਵਾ।
ਜੇ ਹਾਂ, ਮੰਮੀ ਜੀ ਇੱਦਾਂ ਹੀ ਰਹਿੰਦੇ ਸਿਆਲ ਨੂੰ। ਦਿਖਾ ਦੇ ਪਾਣੀ ਲੱਗਦਾ ਹੁਣ ਸਾਗ ਸਾਡਾ ਕਾਮਯਾਬ ਹੋ ਗਿਆ। ਆਹ ਦੇਖ ਸਕਦੇ ਹੋ, ਇੱਧਰ ਪਾਣੀ ਲੱਗਦਾ ਹੋਇਆ, ਪੈਪ ਦੇਖੋ ਟੈਂਟ ਵਾਲਾ ਚੱਕ ਲਿਆ ਮੰਮੀ ਜੀ ਨੇ। ਹੈਂ, ਉਹ
ਨਹੀਂ, ਉਹ ਪੈਪ ਛੋਟਾ ਪੈ ਗਿਆ। ਚੱਲ ਜਾਣਾ ਕੁੜੀ ਨੇ ਡਰਾ।
ਮੈਂ ਡਰ ਗਈ, ਇੱਕਦਮ ਆ ਗਿਆ ਮੋਨ। ਇਹ ਪਤਾ ਨਹੀਂ ਕੀ ਆ ਇਹਨੂੰ, ਸਾਡੇ ਕੋਲ ਹੀ ਆਉਂਦਾ ਰਹਿੰਦਾ ਆ। ਪੈਪ ਛੋਟਾ ਸੀ, ਮੰਮੀ ਜੀ ਨੇ ਟੈਂਟ ਵਾਲਾ ਪਵਾ ਲਿਆ। ਦੇਖ ਸਕਦੇ ਹੋ ਇੱਧਰ ਸਾਗ ਨੂੰ।
ਮੈਂ ਤਾਂ ਛੋਟਾ ਸੀਗਾ, ਫਿਰ ਮੈਂ ਟੈਂਟ ਵਾਲਾ ਪੈਪ ਚੱਕ ਕੇ ਲਿਆਈ। ਅੱਛਾ ਅੱਛਾ। ਮੈਂ ਕਿਹਾ ਇਹੀ ਕੰਮ ਲੈਂਦੇ ਆ।
ਓਹੋ, ਮੈਂ ਤਾਂ ਬੋਲ ਵੀ ਨਹੀਂ ਹੋ ਰਿਹਾ ਆ।
ਤੇ ਸਾਡੇ ਹੁਣ ਪਾਣੀ ਮੋਟਰ ਦਾ ਮੋਟਰ ਦਾ ਪਾਣੀ ਲੱਗਦਾ ਹੋਇਆ ਖੇਤਾਂ ਨੂੰ।
ਹਾਂਜੀ, ਮੋਟਰ ਚੱਲਦੀ ਹੋਵੇ ਸਾਡੀ ਇੱਧਰ, desi ਜੁਗਾੜੀ ਮੋਟਰ। ਇੱਧਰ ਸਾਗ ਉੱਦਾਂ ਹੋ ਗਿਆ ਨਾ ਵੀ ਨਿਕਲਿਆ ਆ, ਹਲੇ ਪਾਣੀ ਲੱਗਦਾ ਤਾਂ ਪਤਾ ਨਹੀਂ ਲੱਗਦਾ ਹਲੇ ਹੈ ਵਾਟਰ ਨੂੰ ਜ਼ਿਆਦਾ ਪਾਣੀ।
ਨਿਕਲਿਆ ਆ। ਹਾਂ, ਤੇ ਹੌਲੀ ਹੌਲੀ ਨਿਕਲੂ ਹਜੇ।
ਹਾਂਜੀ, ਹਾਂ,
ਪੰਜ ਕੁ ਦਿਨੇ ਹੋਏ ਆ। ਹਮ,
ਲੈ ਤਾਂ ਮੰਮੀ ਨੇ ਇੱਧਰ ਉਹ ਵੀ ਬਣਾਇਆ ਆ ਹੈ ਪਾਣੀ ਲੱਗਣ ਨੂੰ
ਤੇ ਨੱਕੇ ਏਦਾਂ ਹੀ ਆ, ਪਤਾ ਨੱਕਿਆਂ ਦਾ ਕਿੱਧਰ ਨੂੰ ਕੱਟਣਾ ਕਿੱਧਰ ਨੂੰ ਕੱਟਣਾ।
ਨੱਕਾ ਲਾਇਆ। ਚਲੋ ਫੇਰ ਮਿਲਦੇ ਆ, ਮੇਰੇ ਤਾਂ ਬਹੁਤ ਬੁਰਾ ਹਾਲ ਹੋ ਗਿਆ। ਹਾਂ ਮੰਮੀ ਜੀ, ਬੋਲ ਵੀ ਨਹੀਂ ਹੁੰਦਾ ਪਿਆ।
ਤੈਨੂੰ ਕਿਹਾ ਤੇ ਦਵਾਈ ਲਿਆ।
ਹੁਣ ਲਿਆਉਂਦੇ ਅਸੀਂ ਦਵਾਈ ਜਾ ਕੇ।
ਹਮ,
ਹਾਂਜੀ, ਹੁਣ ਅਸੀਂ ਆ ਗਏ ਕਿਚਨ 'ਚ, ਕਿਉਂਕਿ ਅੱਜ ਬਣਨੀਆਂ pinniya. ਅੱਜ ਆਵਾਜ਼ ਸਾਡੀ ਹੈਗੀ ਸਲੋ ਹੈ ਮੰਮੀ ਜੀ। ਹਾਂ, ਬਿਮਾਰ ਬਹੁਤ ਜ਼ਿਆਦਾ ਹੋ ਗਏ ਸੀ।
ਹਾਂਜੀ, ਕੁੜੀ ਹੈਗੀ ਬਿਮਾਰ, ਸਿਹਤ ਖਰਾਬ ਹੋਈ ਹੋ।
ਤੇ ਹੁਣ ਦਿਖਾਉਂਦੇ ਸਮਾਨ pinniya ਦਾ। ਲੋ ਜੀ, ਇੱਥੋਂ ਸ਼ੁਰੂ ਕਰਦੇ ਆ। ਪਹਿਲਾਂ ਇਹ ਹੈਗੀ ਗਿਰੀ, ਜਿਹੜੀ ਉਹ ਹੁੰਦੀ ਆ ਨਾਰੀਅਲ ਦੀ ਗਿਰੀ ਆ। ਤੇ ਇੱਧਰ ਹੈਗੇ ਆ ਦਾਖਾਂ, ਇਹ ਹੈਗੇ ਆ ਕਾਜੂ, ਬਦਾਮ, ਆ ਹੈਗੇ ਆ ਕੀ ਆ ਮੰਮੀ?
ਇਹ ਕੋੜੀ ਸੌਂਫ ਤੇ ਮਿੱਠੀ ਸੌਂਫ ਹੈ।
ਪੀਸੀ ਹੋਈ।
ਹਾਂ।
ਤੇ ਇਹ ਹੈਗਾ ਖੋਆ, ਆ ਹੈਗੀ ਸੁੰਡ ਤੇ ਆ ਹੈਗਾ ਖੰਡ ਬੂਰਾ। ਇਹ ਸਾਰਾ ਸਮਾਨ ਅਸੀਂ ਪਾਵਾਂਗੇ pinniya 'ਚ।
ਆ ਇੱਧਰ ਹੈਗੀ ਆ ਹੈ
ਇੱਧਰ ਵੀ ਆ, ਦੱਸੋ।
ਆ ਅਲਸੀ ਕਿੱਲੋ ਆ, ਵਿੱਚ
ਹਾਂਜੀ, ਬੇਸਨ।
ਬੇਸਣ ਇੱਕ ਕਿੱਲੋ ਇਹ ਆ, ਇੱਕ ਕਿੱਲੋ ਹੈਗੀ
ਅਲਸੀ।
ਆਲਸੀ, ਭੁੰਨ ਕੇ ਪੀਸ ਲਈ ਇਹ।
ਇਹ ਭੁੰਨ ਕੇ ਪੀਸੀ ਹੋਈ ਆ।
ਉਹ ਵੀ ਭੁੰਨ ਕੇ।
ਤਾਂ ਸਾਰਾ ਅਸੀਂ ਇਹਦੇ ਵਿੱਚ ਪਾਉਣਾ ਆ ਸਮਾਨ ਤੇ ਇਹ ਬਣਨੀਆਂ pinniya.
ਹਾਂ, desi ਘੀ ਪਊਗਾ।
ਹਾਂਜੀ ਹਾਂਜੀ।
ਫੇਰ ਦੱਸਦੇ ਆ।
ਹਾਂਜੀ, ਬਣਾ ਕੇ ਦੱਸਾਂਗੇ pinniya ਕਿੱਦਾਂ ਬਣਾਉਂਦੇ ਅਸੀਂ। ਹਾਂ ਮੰਮੀ ਜੀ?
ਹਾਂ ਹਾਂਜੀ।
ਹਾਂਜੀ। ਲੋ ਜੀ, ਇੱਧਰ ਮੰਮੀ ਜੀ ਨੇ ਮੇਰੀ ਡਿਊਟੀ ਲਾਤੀ ਬਦਾਮ ਕੱਟਣੇ ਦੀ। ਹਾਂਜੀ, ਕਰ ਦੇਣਾ ਕੱਟਿਆ ਜਾਊਗਾ ਬਦਾਮ ਮੇਰੇ ਹੱਥੋਂ।
ਹਾਂ।
ਚਲੋ ਹੁਣ ਕੱਟਦੇ ਆ, ਫੇਰ ਬਣਾਉਂਦੇ ਆ pinniya. ਲੋ ਜੀ, ਇੱਧਰ ਸਾਰਾ ਸਮਾਨ ਤਿਆਰ ਕਰ ਲਿਆ ਗਿਆ ਆ ਮੰਮੀ ਜੀ ਵੱਲੋਂ, ਕਿਉਂਕਿ ਮੈਂ ਤੇ ਬਿਮਾਰ ਆ, ਮੇਰੇ ਤੋਂ ਹੋਇਆ ਨਹੀਂ। ਇੱਧਰ ਹੈਗੇ ਬਦਾਮ, ਕਾਜੂ, ਦਾਖ, ਗਿਰੀ ਤੇ ਖੋਆ ਤੇ ਉਹ ਹੈ ਖੰਡ ਬੂਰ। ਇੱਧਰ ਘੇ ਪਾ ਲਿਆ ਗਿਆ desi ਤੇ ਆਹ ਹੈਗੀ ਆ ਮਿੱਠੀ ਸੌਂਫ, ਕੌੜੀ ਸੌਂਫ ਤੇ ਆਹ ਕਰਿਆਟੀ ਤੇ ਕੀ ਉਹ ਅੰਮੀ ਜੀ ਭੁੱਲ ਗਏ, ਆਲਸੀ ਆ ਮਿਕਸ, ਉਹਨੂੰ ਭੁੰਨ ਕੇ ਤੇ ਪੀਸ ਕੇ ਵਿੱਚ ਮਿਕਸ ਕਰ ਲਿਆ।
ਆਲਸੀ। ਕਿੱਲੋ ਆਲਸੀ ਆ। ਆਹ ਫੂਲ ਮਖਾਣੇ ਆ।
ਫੂਲ ਮਖਾਣੇ ਇਹ ਅਸੀਂ ਪਾਣੇ ਨਹੀਂ ਹੈਗੇ, ਡੈਡੀ ਲਈ ਪਾ ਲਿਓ, ਮੈਨੂੰ ਪਸੰਦ ਨਹੀਂ ਹੈ ਕਿ ਨਹੀਂ ਨਹੀਂ ਪਾਣੇ ਨਹੀਂ।
ਆਹ ਵੀ ਥੋੜੇ ਜਿਹੇ ਪਾ ਲੈਂਦੇ ਆ। ਅੱਛਾ। ਆਹ ਬੂਰਾ ਆ ਖੰਡ ਦਾ।
ਹਾਂਜੀ, ਇਹ ਵੀ ਵਿੱਚ ਜਾਊਗਾ। ਇੱਧਰ ਘੇ ਰੱਖ ਲਿਆ ਗਿਆ ਆ, ਉਹਨੂੰ ਗਰਮ ਕਰ ਰਹੇ ਆ, ਫਿਰ ਸਾਰਾ ਮਿਕਸ ਕਰਾਂਗੇ ਅਸੀਂ।
ਹਾਂਜੀ।
ਲੋ ਜੀ, ਘੇ ਗਰਮ ਹੋ ਗਿਆ ਤੇ ਸਾਰਾ ਸਮਾਨ ਹੁਣ ਪਾ ਰਹੇ ਆ। ਪਹਿਲਾਂ ਅਸੀਂ ਕਰਨੇ ਕਾਜੂ ਪਾਣੇ ਇਹਦੇ ਵਿੱਚ,
ਹਾਂ।
ਇਹਨੂੰ ਅਸੀਂ ਕਰ ਲੈਣਾ ਗਰਮ। ਹੁਣ ਬਦਾਮ ਸਿੱਟ ਤੇ ਮੰਮੀ ਜੀ ਨੇ। ਹੁਣ ਆ ਗਿਆ ਦਾਖਾਂ, ਇਹਨੂੰ ਅਸੀਂ ਹੁਣ ਵਿੱਚ ਮਿਕਸ ਕਰ ਦੇਣਾ, ਇਹਨੂੰ ਭੁੰਨਣਾ ਹੈ ਨਾ।
ਹਾਂ, ਮਾੜਾ ਜਿਹਾ ਸੇਕ ਲਵਾਉਣਾ ਪੈਣਾ।
ਹੁਣ ਚੱਲੀ ਇਹਦੇ ਵਿੱਚ ਗਿਰੀ। ਸਿੱਟੋ ਹੁਣ ਗਿਰੀ ਇਹਦੇ ਵਿੱਚ। ਗਿਰੀ ਇੰਤਜ਼ਾਰ 'ਚ, ਮੈਂ ਕਦੋਂ ਜਾਊਂਗੀ।
ਹਾਂ। ਮੈਂ ਥੋੜਾ ਜਿਹਾ ਭੁੱਜ ਜਾਣਾ ਆ ਵੀ। ਇਹ ਵੀ ਚੀਜ਼ਾਂ ਭੁੰਨ ਕੇ ਵਧੀਆ ਰਹਿ ਜਾਂਦਾ।
ਹਾਂਜੀ ਹਾਂਜੀ। ਹਾਂ
ਸੇਕ ਥੋੜਾ ਜਿਹਾ ਲੱਗ ਜਾਵੇ ਹੋਰ।
ਹਾਂ, ਇਹ ਵੀ ਚੰਗੀ ਤਰ੍ਹਾਂ ਹੋ ਜਾਵੇ।
ਹਾਂਜੀ।
ਖੋਆ ਵੀ ਦੇਖ ਰਿਹਾ ਆ, ਕੱਢ ਕੇ ਤਾਂ ਰੱਖ ਲਿਆ ਪਰ ਪਾਉਂਦੀ ਹੈ ਨਹੀਂ। ਲੋ ਜੀ, ਗਿਰੀ ਵੀ ਪਾਤੀ ਗਈ ਆ। ਹਾਂਜੀ, ਝੜਦੇ ਹੋਏ ਛੱਡਣੀ ਨਹੀਂ ਅਸੀਂ। ਲੋ ਜੀ, ਇਹ ਹੁੰਦਾ ਸਿਆਲ 'ਚ ਹਰੇਕ ਦੇ ਪੰਜਾਬੀਆਂ ਦੇ ਘਰੇ ਬਣਦਾ ਹੋਇਆ।
ਹਾਂ ਵੀ ਵਿੱਚੇ ਸੱਟ ਦਵਾਂ।
ਹਾਂਜੀ ਹਾਂਜੀ, ਪਾ ਦਿਓ ਖੋਆ ਵੀ। ਹਾਂਜੀ, ਇਹ ਤਾਂ ਬਣਦਾ ਹੀ ਆ ਸਿਆਲ 'ਚ, ਕਿਉਂ ਮੰਮੀ ਜੀ?
ਹੁਣ ਸਾਡੇ ਦੋ ਕੁ ਵਾਰੀ ਬਣ ਜਾਂਦਾ।
ਹਾਂ,
ਹੂੰ।
ਲੋ ਜੀ, ਹੁਣ ਆ ਵੀ ਮਾਲ ਜਾਊਗਾ ਇਹਦੇ ਵਿੱਚ ਸਾਰਾ। ਹਾਂਜੀ, ਬਲੇਡ ਹੀ ਚੱਕ ਲੈਣੀ ਅਸੀਂ ਸਾਰੇ।
ਵਾਹਿਗੁਰੂ।
ਲੋ ਜੀ, ਪਾਤਾ ਗਿਆ। ਲੋ ਜੀ, ਹੁਣ ਕਹਿੰਦੇ ਅੱਧੀ ਚੱਕ ਕੇ ਪਾ ਦੇਣੇ ਸਾਰੇ। ਇਸੇ ਤਰ੍ਹਾਂ ਸਾਡੇ pinniya ਹੋ ਜਾਣਗੀਆਂ ਤਿਆਰ ਪਰ ਤਿਆਰ। ਕਿਉਂ ਜੀ?
ਹਾਂਜੀ।
ਮੰਮੀ ਤਾਂ ਕੱਲ੍ਹ ਦੀ ਤਿਆਰੀ 'ਚ ਲੱਗੇ ਹੋਏ ਆ, ਕੱਲ੍ਹ ਦੇ ਇਹਨੂੰ ਗਰਮ ਗਰਮ ਕਰੀ ਜਾਂਦੇ ਆ।
ਕੱਲ੍ਹ ਦੇ ਪਹਿਲਾਂ ਅਲਸੀ ਭਿੰਨੇ ਤੇ ਸਾਰੀਆਂ ਸੌਂਫਾਂ ਸੌਂਫਾਂ ਤਿਆਰ ਕਰਕੇ ਰੱਖ ਲਈਆਂ।
ਹਾਂਜੀ, ਹਾਂ ਹਾਂ ਹਾਂਜੀ ਹਾਂਜੀ।
ਅੱਜ ਸੌਖਾ ਰਹਿ ਗਿਆ ਕੰਮ।
ਫਿਰ ਤਾਂ ਹੁਣ ਬੋਲਿਆ ਨਹੀਂ ਜਾ ਰਿਹਾ ਹੈ, ਇਸ ਲਈ ਅੱਜ ਥੋੜ੍ਹਾ ਬੋਲਾਂਗੇ ਅਸੀਂ। ਹਾਂਜੀ।
ਇਹ ਫਿੱਕੀਆਂ ਪਹਿਲਾਂ ਕੱਢਣੀਆਂ ਆ।
ਲਓ ਜੀ। ਹਾਂਜੀ, ਪਹਿਲਾਂ ਡੈਡੀ ਲਈ ਫਿੱਕੀਆਂ ਕੱਢਾਂਗੇ, ਫਿਰ 'ਚ ਪਾਵਾਂਗੇ ਖੰਡ ਬੂਰਾ। ਲੋ ਜੀ, ਇੱਧਰ ਮੰਮੀ ਜੀ ਮਿਕਸ ਕਰਦੇ ਹੋਏ ਸਾਰੇ ਸਮਾਨ ਨੂੰ। ਸਿਲੰਡਰ ਅਸੀਂ ਬੰਦ ਕੀਤਾ ਹੋਇਆ ਆ, ਤੁਸੀਂ ਵੀ ਇੱਦਾਂ ਬੰਦ ਰੱਖਣਾ, ਨਹੀਂ ਤਾਂ ਸਾਰਾ ਸਮਾਨ ਥੱਲੇ ਲੱਗ ਜਾਣਾ ਕੜਾਹੀ ਦੇ।
ਬਸ ਹੁਣ ਵੱਟਣੀਆਂ ਹੀ ਆ।
ਹਾਂਜੀ, ਬਸ ਵੱਟਣੇ ਵਾਲਾ ਸਮਾਨ ਕੰਮ ਰਹਿ ਗਿਆ, ਬਾਕੀ ਹੋ ਗਿਆ। ਲੋ ਜੀ, ਵੱਟੀਆਂ ਜਾਂਦੀਆਂ।
ਆ ਫਿੱਕੀਆਂ,
ਹਾਂਜੀ, ਇਹ ਹਾਂਜੀ, ਇਹ ਫਿੱਕੀਆਂ ਕੱਢੀਆਂ ਗਈਆਂ ਮੰਮੀ ਜੀ ਵੱਲੋਂ।
ਇਹ ਫਿੱਕੀਆਂ ਆ। ਹਾਂਜੀ, ਅਸੀਂ ਇਹ 'ਚ ਬੂਰਾ ਪਾ ਲੈਣਾ।
ਹੂੰ। ਹਾਂਜੀ, ਇੱਦਾਂ ਵੱਟੀਆਂ ਜਾਂਦੀਆਂ। ਉੱਦਾਂ ਨਾ ਇਹ ਤਾਂ ਖਾਂਦੇ ਨਾ, ਇੰਨਾ ਠੰਡ ਜਿਹੀ ਨਹੀਂ ਲੱਗਦੀ ਹੈ ਨਾ ਸਿਆਲ ਨੂੰ।
ਨਾ, ਸਿਆਲ ਠੰਡ ਤੋਂ ਵੀ ਵਧੀਆ, ਰੇਸ਼ਾ ਖੰਘ ਸਾਰੇ ਤਰ੍ਹਾਂ, ਗੋਡਿਆਂ ਲਈ ਵੀ ਠੀਕ ਹੈ, ਦਰਦਾਂ ਤੋਂ।
ਹਾਂ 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 ਹਾਂ।
ਹਾਂ,
ਇਹ ਹੈਗਾ ਆ ਠੰਡ ਤੋਂ ਬਚਣ ਲਈ।
ਅਸੀਂ ਪਹਿਲੇ ਠੰਡ ਤੋਂ ਬਚਣ ਲਈ ਬਣਾ ਲਈਆਂ,
ਹਾਂਜੀ।
ਅੱਗੇ ਬਿਮਾਰ ਹੋ ਗਏ ਸਾਰੇ ਜਾਣੇ।
ਹਾਂ,
ਹਮ,
ਹੁਣ ਕਹਿੰਦੇ ਨਹੀਂ ਹੋਣਾ, ਪਹਿਲੀ ਤਿਆਰ ਹੋ ਜਾਈਏ ਸਿਆਲ ਤੋਂ ਪਹਿਲਾਂ ਹੀ।
ਸਾਰੇ ਪਹਿਲਾਂ ਬਿਮਾਰ ਹੋ ਗਏ ਠੰਡ।
ਹਾਂਜੀ। ਲੋ ਜੀ, ਇੱਧਰ ਖੰਡ ਬੂਰਾ ਪਾਉਣ ਲੱਗੇ ਆ ਆਪਣੀਆਂ ਵਾਲੀਆਂ pinniya 'ਚ। ਹਾਂਜੀ, ਇਹ ਪੀਸੀ ਹੋਈ ਖੰਡ ਮਿਲਦੀ ਆ ਪੈਕਟਾਂ 'ਚ। ਹਾਂਜੀ।
ਨਹੀਂ, ਆਪ ਵੀ ਪੀਸ ਸਕਦੇ ਆ ਮਿਕਸੀ ਵਿੱਚ।
ਹਾਂ, ਮਿਹਨਤ ਨਹੀਂ ਕਰਨੀ ਪੈਂਦੀ, ਇਹ ਪੀਸੀ ਹੋਈ ਹੁੰਦੀ ਹੈ।
ਹਮ,
ਥੋੜ੍ਹਾ ਹੀ ਪਾਉਣਾ ਪੈਣਾ,
ਨਹੀਂ ਪੈ
ਸਾਰਾ ਲੈਣਾ।
ਨਹੀਂ, ਥੋੜਾ ਘੱਟ ਪਾਵਾਂਗੇ, ਜ਼ਿਆਦਾ ਵੀ ਨਹੀਂ ਚੰਗਾ ਲੱਗਦਾ।
ਹੂੰ।
ਇੰਨਾ ਕੁ ਰੱਖ ਦੇਖ ਲੈਂਦੇ ਹਾਂ।
ਹਾਂਜੀ।
ਉਹ ਤਾਂ ਪੈ ਜਾਣਾ।
ਚਲੋ।
ਮਿਕਸ ਕਰ ਲਓ ਹੁਣ ਇਹਨੂੰ।
ਘੀ ਪਾ ਵਿੱਚ।
ਇੱਧਰ ਹੋਰ ਘੇ ਰੱਖ ਲਿਆ ਗਿਆ ਗਰਮ ਕਰਕੇ ਐਮਰਜੈਂਸੀ ਲਈ।
ਘੀ ਪਾ। ਤੇਲ ਕੋਲਿਆ।
ਹੁਣ ਇਹਨੂੰ ਪਾਣਾ ਆ ਗਰਮ ਤਾਂ ਨਹੀਂ ਆ, ਗਰਮ ਆ ਕੜਾਹੀ।
ਇਹ ਚੱਕ ਕੇ ਰੱਖ ਆ, ਬੰਦ ਕਰ ਦੇ ਇਹਨੂੰ, ਵਿੱਚ ਸੈੱਟ ਕੇ।
ਮੈਂ ਗਰਮ ਆ ਮੰਮੀ।
ਕਾਸੇ ਕੱਪੜੇ ਨਾਲ ਲੈ ਨਾ, ਕੱਪੜਾ ਚੱਕ।
ਲੋ ਜੀ, ਇੱਧਰ ਫਿੱਕੀਆਂ ਵੱਟ ਲਈਆਂ ਗਈਆਂ ਆ। ਹਾਂਜੀ, ਡੈਡੀ ਜੀ ਵਾਲੀਆਂ ਹੋ ਗਈਆਂ ਵੱਟ, ਇੱਧਰ ਆਪਣੀਆਂ ਹੋ ਰਹੀਆਂ ਆ। ਹਾਂਜੀ, ਚੱਕ ਕੇ ਵੀ ਦਿਖਾਓ ਕਹਿੰਦੇ। ਹਾਂਜੀ, ਦੇਖੋ ਸਾਰੇ ਜਾਣੇ pinniya. ਇੱਧਰ ਚਾਹ ਵੀ ਰੱਖ ਦਿੱਤੀ ਆ। ਹਾਂਜੀ, ਹੁਣ ਖਾਵਾਂਗੇ ਅਸੀਂ pinniya. ਮੰਮੀ। ਲੋ ਜੀ, ਇੱਧਰ pinniya ਤਿਆਰ ਹੋ ਗਈਆਂ। ਮੰਮੀ ਜੀ ਕਹਿੰਦੇ ਦਿਖਾਓ, ਖੜੇ ਦੇਖੋ ਕਿੱਦਾਂ ਆ, ਕਹਿੰਦੇ ਦਿਖਾਓ ਪਹਿਲਾਂ pinniya. ਲੋ ਜੀ।
ਥੱਕ ਵੀ ਗਿਆ, ਇਕੱਲੇ ਨੇ ਬਣਾਉਣੀਆਂ ਪਈਆਂ ਅੱਜ।
ਹਾਂਜੀ।
ਅੱਜ ਹਤਿੰਦਰ ਦੀ ਸਿਹਤ ਖਰਾਬ ਸੀਗੀ, ਇਸ ਕਰਕੇ ਇਕੱਲੀ ਨੂੰ ਬਣਾਉਣੀਆਂ ਪੈ ਗਈਆਂ ਅੱਜ।
ਲੋ ਜੀ, ਇੱਧਰ ਚਾਹ ਤਿਆਰ ਹੋ ਗਈ ਆ ਤੇ ਇੱਧਰ ਪਿੰਨੀ ਵੀ ਰੱਖ ਦਿੱਤੀ ਆ ਮੰਮੀ ਜੀ ਨੇ। ਮੰਮੀ ਜੀ ਬੈਠੇ ਹੋਏ ਹੈ। ਮੰਮੀ ਜੀ, ਹੁਣ ਅਸੀਂ ਖਾਂਦੇ ਆ ਤੇ ਚਾਹ ਨਾਲ ਪੀਂਦੇ ਆ।
ਹਾਂਜੀ।
ਦੇਖੋ ਪਿੰਨੀ। ਹਾਂਜੀ, ਇੱਧਰ ਮੰਮੀ ਜੀ। ਹਮ ਤੇ ਮੰਮੀ ਜੀ ਲੱਗੇ ਹੋਏ ਖਾਣ। ਹਾਂਜੀ, ਬਹੁਤ ਸਵਾਦ ਬਣਾਈ ਮੰਮੀ ਜੀ ਨੇ। ਹਮ ਅੱਤ ਕਰਾਤੀ।
ਵਧੀਆ ਲੱਗੀ।
ਬਹੁਤ ਟੇਸਟੀ, ਖਾਈ ਜਾਈਏ। ਤੇ ਹੁਣ ਚਾਹ ਪੀਂਦੇ ਹੋਏ ਤੁਸੀਂ ਵੀ ਆ ਜਾਓ ਜੇ ਖਾਣੀ ਹੈ ਕਿਸੇ ਨੇ, ਕਹਿ ਦਿਓ ਮਿਲਣੇ ਨੇ ਆਏ ਆ ਅਸੀਂ, ਮੋਹਰੇ ਪਿੰਨੀ ਰੱਖ ਲੈਣੀ ਅਸੀਂ। ਹਾਂਜੀ, ਚਾਹ ਦੇ ਨਾਲ ਪਿੰਨੀ ਖਾਣ ਨੂੰ ਮਿਲਣੀ। ਆ ਜਾਓ, ਆ ਜਾਓ ਸਾਰੇ ਜਾਣੇ। ਇੰਨੀ ਵਧੀਆ, ਵਾਓ, ਟੇਸਟੀ ਬਹੁਤ ਬਣਾਈ ਮੰਮੀ ਜੀ ਨੇ। ਇੰਨੀ ਮਿਹਨਤ ਲੱਗ ਗਈ ਆ ਤਾਂ ਟੇਸਟ ਤਾਂ ਬਣਨੀ ਸੀਗੀ।
ਦੋ ਦਿਨ ਹੀ ਲੱਗ ਗਏ।
ਹੂੰ ਚਲੋ ਹੁਣ ਅਸੀਂ ਪੀਂਦੇ ਹਾਂ ਚਾਹ, ਫਿਰ ਮਿਲਦੇ ਤੁਹਾਨੂੰ ਸਾਰਿਆਂ ਨੂੰ। ਮੰਮੀ ਜੀ ਮੰਮੀ ਜੀ ਪਾਉਣ ਲੱਗੇ ਹੁਣ ਔਲਿਆਂ ਦਾ ਅਚਾਰ। ਦੇਖੋ ਔਲੇ ਕਿੰਨੇ ਆ, ਅਚਾਰ ਵੀ ਦੇਖੋ ਕਿੱਦਾਂ ਪਊਗਾ ਅੱਜ।
ਹਾਂ,
ਔਲਿਆਂ ਦਾ ਅਚਾਰ ਵੀ ਪਾ ਕੇ ਦਿਖਾਉਣਾ। ਬਹੁਤ ਔਲੇ ਆ ਮੰਮੀ ਜੀ, ਇਹਦਾ ਸਾਲ ਨਹੀਂ ਮੁੱਕਣਾ।
ਜ਼ਿਆਦੇ ਆ।
ਕਿਉਂ ਮੰਮੀ ਜੀ?
ਉਹ ਨਹੀਂ, ਆਂਟੀ ਦੇ ਗਈ ਸੀਗੀ। ਮੈਂ ਕਿਹਾ ਸਿੱਟਣੇ ਕਾਹਨੂੰ ਆ, ਇਹ ਇੰਨਾ ਕੇ ਪਾ ਲੈਂਦੀ ਆ।
ਹਾਂਜੀ, ਅੱਛਾ ਅੱਛਾ। ਹੂੰ ਸਾਡੇ ਛਾਲੇ ਹੋ ਗਏ ਹੱਥ ਤੇ, ਦੇਖੋ ਸਾਰੇ ਜਾਣੇ। ਇੱਕ ਇੱਥੇ ਹੋ ਗਿਆ, ਇੱਕ ਅੰਗੂਠੇ ਤੇ ਹੋ ਗਿਆ। ਮੰਮੀ ਜੀ,
ਮੈਂ ਕਿਹਾ ਚੱਲ ਸਿੱਟਣਾ ਕਾਹਨੂੰ, ਇਹਦਾ ਅਚਾਰ ਪਾ ਲੈਂਦੀ ਆ।
ਅੱਜ ਮੇਰੇ ਨਾਲ ਕੀ ਹੋਈ ਜਾਂਦਾ?
ਹਾਂ।
ਤੇ ਹੁਣ ਦੱਸਦੀ ਇਹ ਵੀ ਇੰਨਾ ਕੁ ਪਾ ਕੇ ਕਿੰਨਾ
ਇਹਦਾ ਸਾਲ ਨਹੀਂ ਮੁੱਕਣਾ ਮੰਮੀ, ਮੈਂ ਸਿੱਧੀ ਜਿਹੀ ਗੱਲ ਕਰਨੀ ਆ।
ਹਾਂ, ਤੇ ਇਹਦਾ ਵੀ ਦੱਸਦੇ ਆ।
ਹੂੰ, ਇਹ ਕੱਪੜੇ ਹੀ ਧੋ ਹੋ ਰਹੇ ਆ ਅੰਜੇ ਸਕੂਟਰ।
ਮੈਂ ਕਿਹਾ ਚੱਲ ਹੋਰ ਮੰਗਾਵਾਂਗੇ ਕਿੱਲੋ ਕੁ ਬਾਜ਼ਾਰ ਤੋਂ ਲਿਆ ਕੇ ਪਾਵਾਂਗੇ।
ਠੀਕ ਆ, ਠੀਕ ਆ, ਇਹ ਤਾਂ ਬਸ ਬਣਾ ਕੇ ਦਿਖਾਣੀ ਆ।
ਇਹ ਤਾਂ ਗਵਾਂਢਣ ਦੇ ਗਈ, ਚੱਲ ਮੈਂ ਕਿਹਾ ਸਿੱਟਣੇ ਕੰਮ।
ਲੋ ਜੀ, ਮੰਮੀ ਜੀ ਸਾਨੂੰ ਲੈਣ ਲਈ ਆ ਗਏ ਆ। ਕਹਿੰਦੇ ਔਲੇ ਦਾ ਅਚਾਰ ਦਿਖਾਓ ਜਿਹੜੇ ਸਾਲ ਭਰ ਨਹੀਂ ਮੁੱਕਣਾ। ਆ ਜਾਓ, ਆ ਜਾਓ, ਹੁਣ ਤੁਹਾਨੂੰ ਔਲੇ ਦਾ ਅਚਾਰ ਦਿਖਾਉਂਦੇ ਆ ਬਣਾ ਕੇ, ਪਾ ਕੇ, ਬਣਾ ਕੇ ਕਿ ਪਾ ਕੇ।
ਪਰ
ਮੰਮੀ ਜੀ ਵੀ ਮੇਰੇ ਵਾਂਗੂ ਹੋ ਗਏ। ਓਹੋ, ਕਹਿੰਦੇ ਹੁੰਦੇ ਨਾ ਅਸਰ ਹੋ ਜਾਂਦਾ ਆ, ਹੋ ਹੀ ਗਿਆ। ਓਹੋ, ਚਲੋ ਆ ਜਾਓ, ਹੁਣ ਅਸੀਂ ਆਉਂਦੇ ਆ ਅਚਾਰ ਤੇ ਇੱਥੋਂ ਦਿਸਣਾ ਨਹੀਂ, ਮੈਂ ਦੂਜੀ ਤਰ੍ਹਾਂ ਦਿਖਾਉਂਦੇ ਆ। ਆ ਜਾਓ ਫੇਰ ਬਣਾ ਕੇ ਦਿਖਾਈਏ। ਲੋ ਜੀ, ਮੰਮੀ ਜੀ ਨੇ ਔਲੇ ਫਰਾਈ ਕਰ ਲਏ ਆ ਤੇਲ 'ਚ ਪਾ ਕੇ, ਹਨਾ ਮੰਮੀ ਜੀ?
ਹਾਂਜੀ।
ਆਹ ਦੇਖੋ ਮਸਾਲੇ, ਦੱਸੋ ਮੰਮੀ ਜੀ।
ਇਹ 'ਚ ਹੈਗਾ ਜੀਰਾ, ਗਰਮ ਮਸਾਲਾ, ਰਾਈ, ਭੂਰੀ ਰਾਈ, ਪੀਲੀ ਰਾਈ, ਸੌਂਫ, ਜਵੈਣ, ਹਰੀ, ਕਾਲੀ, ਲਾਲ ਮਿਰਚ।
ਸੌਂਫ, ਹੂੰ, ਲਾਲ ਮਿਰਚ, ਇਹ ਆ, ਇਹ ਲਾਲ ਮਿਰਚ, ਇਹ ਦੇਗੀ ਮਿਰਚ ਆ ਨਾ।
ਨਹੀਂ, ਵਿੱਚ ਇਹ ਦੂਜੀ ਮਿਰਚ ਪਾਈ ਸੀ ਮੈਂ।
ਅੱਛਾ ਅੱਛਾ।
ਅਤੇ ਹਲਦੀ ਅਤੇ ਲੂਣ।
ਓਕੇ।
ਅਤੇ ਹੁਣ ਵਿੱਚ ਇਹਨੂੰ ਇਹ 'ਚ ਮਿ ਆਹ ਤੇਲ 'ਚ ਦੂਜਾ ਕਰ ਲਿਆ।
ਫਰਾਈ।
ਹਾਂ, ਦੇਖ ਲੈਣਾ ਇੱਦਾਂ ਇਹ ਹੋ ਗਿਆ ਛੇਤੀ, ਫਿਰ ਦੇਖ ਲੈਣਾ ਆ ਜਾਣੀ ਫਿਸਦੇ ਆ।
ਚਲੋ, ਫਿਸਣੇ ਵਾਲੇ ਹੋਣ, ਜਿੱਦਾਂ ਜਿੱਦਾਂ ਫਿਸਿਆ।
ਹਾਂ, ਇੱਦਾਂ ਹੁੰਦਾ। ਅਤੇ ਹੁਣ ਇਹਨਾਂ ਨੂੰ ਇਹ 'ਚ ਮਸਾਲਿਆਂ ਸਾਰੇ 'ਚ ਐਡ ਕਰ ਦੇਣਾ।
ਹਾਂਜੀ, ਤੇ ਸਾਡਾ ਅਚਾਰ ਹੋ ਗਿਆ ਰੈਡੀ।
ਹਾਂਜੀ, ਇਹਨਾਂ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰਕੇ, ਮਸਾਲੇ ਕੋਈ ਜ਼ਿਆਦਾ ਪਾ ਲਏ, ਵਿਚਾਰੇ ਦਿਖਦੇ ਵੀ ਨਹੀਂ ਹੈਗੇ ਵਿੱਚ।
ਹੂੰ ਹੂੰ
ਇਹਨਾਂ ਸਾਰਿਆਂ ਨੂੰ ਵਿੱਚ ਰਲਾ ਕੇ, ਜਵੈਣ ਵੀ ਜ਼ਰੂਰੀ ਆ, ਹਾਜ਼ਮਾ ਜਿਹਾ ਬਣ ਜਾਂਦਾ ਜਰਾ ਕੁ, ਉੱਦਾਂ ਤਾਂ ਹਾਜ਼ਮੇ ਵਾਲੇ ਹੁੰਦੇ ਇਹ।
ਹੂੰ ਹੂੰ।
ਇਹਨਾਂ ਨੂੰ ਹੁਣ ਮਸਾਲੇ ਨੂੰ ਸਾਰੇ ਐਡ ਕਰਕੇ ਇਹ 'ਚ ਪਾ ਦੇਣਾ।
ਹਾਂਜੀ, ਇਹ ਮੰਗਾਇਆ ਸੀ ਔਨਲਾਈਨ, ਡੱਬਾ ਸੈੱਟ ਸੀਗਾ ਪੂਰਾ, ਹਨਾ।
ਸੈੱਟ ਖਰਾ ਸਾਰੇ ਗਵਾਤੇ, ਇੱਕ ਬਚਿਆ ਵਿਚਾਰਾ, ਇੱਕ ਹੋਰ ਹੈ ਮੇਰੇ।
ਓਹੋ जी, अकेला रह गया, मेरे साथी गुम हो गए, लोगों ने गवा दिए।
ਹੁਣ ਇਹ 'ਚ ਪਾ ਦੇਣਾ।
ਹਾਂਜੀ, ਇਹ 'ਚ ਪਾ ਦੇਣਾ ਹੁਣ। ਹਾਂ, ਕੱਲਾ ਕੱਲਾ ਉਹਦਾ ਜਾਂਦਾ ਡੱਬੇ 'ਚ। ਹਾਂਜੀ।
ਵਿੱਚ ਥੋੜ੍ਹਾ ਜਿਹਾ ਸਿਰਕਾ ਵੀ ਪਾਉਣਾ ਨਾ।
ਅੱਛਾ ਅੱਛਾ, ਸਿਰਕਾ ਵੀ ਪਾਉਣਾ।
ਹਮ।
ਹਾਂਜੀ, ਛਣ ਛਣ ਕਰਦੇ ਹੋਏ ਮੰਮੀ ਜੀ, ਦੇਖ ਸਕਦੇ ਹੋ ਓਲੇ। ਤੇ ਇੱਦਾਂ ਮੰਮੀ ਏਦਾਂ ਕਿੱਦਾਂ ਦੇ ਦੇਣਾ?
ਹਮ।
ਹਾਂਜੀ, ਤੇਲ ਪਾ ਦਿਓ ਜਿਹੜਾ ਬਚ ਗਿਆ। ਫੇਰ ਚ ਪਾਣੇ ਹੁਣ ਕੀ ਪਾਣਾ ਮੰਮੀ ਜੀ?
ਸਿਰਕਾ ਵੀ ਥੋੜਾ ਜਿਹਾ ਪਾਉਣਾ।
ਸਿਰਕਾ ਵੀ ਪਾਣਾ ਹੁਣ।
ਇਹ ਦੋ ਦਿਨਾਂ 'ਚ ਖਤਮ ਹੋ ਜਾਣਾ ਆ।
ਮੰਮੀ ਜੀ ਕੱਲੇ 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 ਖਾ ਗਏ ਤੁਸੀਂ, ਮੈਨੂੰ ਪੁੱਛਿਆ ਵੀ ਨਹੀਂ, ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ। ਟੋਫੀ ਉਹ ਹੈਗੀ ਐ, ਉਹ ਹੈਗੀ ਐ ਚੀਜੀ।
ਆ ਹੁਣ ਦਿਖਾ ਬੱਚੇ।
ਹਾਂਜੀ, ਹੁਣ ਚੈੱਕ ਕਰੋ ਮੰਮੀ ਜੀ ਕਹਿੰਦੇ। ਹਾਂਜੀ।
ਔਲੇ ਦਾ ਅਚਾਰ।
ਹਾਂਜੀ, ਸਿਰਕਾ ਵੀ ਪਾ ਦੇਣਾ ਇਹਦੇ ਵਿੱਚ।
ਮਾੜਾ ਜਿਹਾ ਸਿਰਕਾ ਪਾ।
ਅਸੀਂ ਅੱਜ ਟੋਫੀ ਖਾਂਦੇ ਹਾਂ, ਮਿਲ ਗਈ ਸਾਨੂੰ ਟੋਫੀ, ਆਹ ਦੇਖੋ।
ਇੱਕ ਢੱਕਣ ਅਸੀਂ ਸਿਰਕੇ ਦਾ ਪਾ ਦੇਣਾ।
ਹਾਂਜੀ, ਇੱਧਰ ਸਿਰਕੇ ਦਾ ਢੱਕਣ ਪਾਉਣ ਲੱਗੇ।
ਚਲੋ,
ਹੂੰ, ਚਲੋ ਅਚਾਰ ਹੋ ਗਿਆ ਸਾਡਾ ਰੈਡੀ।
ਹੁਣ ਸਾਡਾ ਦੇਖਦੇ ਆ, ਹੁਣ ਰਾਤ ਨੂੰ ਵੀ ਛਕ ਸਕਦੇ ਆ। ਆ ਜਾਓ ਜਿਹਨੇ ਖਾਣਾ।
ਹੂੰ, <laughs> ਆ ਜਾਓ।
ਬਹੁਤ ਚਾਰ ਆ, ਇੰਨਾ ਤਾਂ ਹੈਗਾ ਹੀ ਆ।
ਹਾਂਜੀ। ਹੂੰ।